ਤਾਂ ਆਵਾਰਾ ਪਸ਼ੂਆਂ ਦੀ ਦਹਿਸ਼ਤ ਜੋ ਹੈ ਹਰ ਜਗ੍ਹਾ ਦੇਖਣ ਨੂੰ ਮਿਲਦੀ ਹੈ, ਪਰ ਅਜਿਹੀ ਖੂਨੀ ਲੜਾਈ ਤੁਸੀਂ ਕਦੇ ਨਹੀਂ ਵੇਖੀ ਹੋਵੇਗੀ। ਇਹ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ, ਜਿੱਥੇ ਕਿ ਇੱਕ ਸਾਣ ਦੂਜੇ ਸਾਣ ਦੀ ਜਾਨ ਦਾ ਦੁਸ਼ਮਣ ਬਣਿਆ ਦਿਸ ਰਿਹਾ ਹੈ। ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਵਰਦੇ ਪੱਥਰਾਂ ਦੇ ਵਿੱਚ ਵੀ ਇਹ ਸਾਣ ਭਿੜਨੋਂ ਬਾਜ ਨਹੀਂ ਆ ਰਿਹਾ। ਲੋਕ ਲਗਾਤਾਰ ਪੱਥਰ ਵਰਾ ਰਹੇ ਨੇ, ਪਰ ਇਹਨਾਂ ਦੀ ਸਿਹਤ ਦੇ ਉੱਤੇ ਕੋਈ ਵੀ ਅਸਰ ਦਿਖਾਈ ਨਹੀਂ ਦੇ ਰਿਹਾ। ਦੋ ਸਾਨਾਂ ਦੀ ਲੜਾਈ ਵਿੱਚ ਇੱਕ ਸਾਨ ਦੇ ਮਰਨ ਤੋਂ ਬਾਅਦ ਵੀ ਦੂਜੇ ਸਾਨ ਦਾ ਗੁੱਸਾ ਸ਼ਾਂਤ ਨਹੀਂ ਹੋਇਆ। ਇੱਕ ਸਾਨ ਦੇ ਮਰਨ ਤੋਂ ਬਾਅਦ ਦੂਜਾ ਸਾਨ ਲਗਾਤਾਰ ਉਸ ਦੇ ਉੱਤੇ ਹਮਲਾ ਕਰਦਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਸਥਾਨਕ ਲੋਕਾਂ ਦਾ ਵੀ ਇਸ ਝੜਪ ਦੇ ਵਿੱਚ ਕਾਫੀ ਨੁਕਸਾਨ ਹੋਇਆ। ਆਸ-ਪਾਸ ਦੇ ਲੋਕਾਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਭੇਜਿਆ ਗਿਆ। ਇਹ ਪੂਰਾ ਮਾਮਲਾ ਹਰਿਆਣਾ ਦੇ ਬੱਲਬਗੜ੍ਹ ਸੰਜੇ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਦੋ ਸਾਨਾਂ ਵਿਚਾਲੇ ਖੂਨੀ ਲੜਾਈ ਹੋਈ, ਜਿਸ ਵਿੱਚ ਇੱਕ ਸਾਨ ਦੀ ਮੌਤ ਹੋ ਗਈ। ਲੋਕਾਂ ਨੇ ਇਸ ਲੜਾਈ ਨੂੰ ਛੁਡਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਉਹਨਾਂ ਦੇ ਉੱਤੇ ਪੱਥਰ ਅਤੇ ਇੱਟਾਂ ਦੀ ਬਰਸਾਤ ਵੀ ਕੀਤੀ, ਪਰ ਇਹ ਸਾਨ ਭਿੜਨੋਂ ਬਾਜ ਨਹੀਂ ਆਏ। ਆਖਿਰਕਾਰ ਇੱਕ ਸਾਨ ਦੀ ਮੌਤ ਹੋ ਗਈ, ਪਰ ਦੂਜੇ ਸਾਨ ਨੇ ਹਮਲਾ ਉਸੇ ਤਰ੍ਹਾਂ ਜਾਰੀ ਰੱਖਿਆ, ਜਿਸ ਤੋਂ ਬਾਅਦ ਕੀ ਪੂਰੀ ਕਲੋਨੀ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਜੋ ਸਾਣ ਹੈ ਮਰੇ ਹੋਏ ਸਾਣ ਨੂੰ ਵੀ ਲਗਾਤਾਰ ਹਮਲਾ ਉਸ ਦੇ ਉੱਤੇ ਕਰ ਰਿਹਾ ਹੈ, ਜਿਸ ਤੇ ਕਿ ਜਗ੍ਹਾ ਜਗ੍ਹਾ ਤੋਂ ਖੂਨ ਵੀ ਨਿਕਲ ਰਿਹਾ ਅਤੇ ਉਹ ਬੁਰੀ ਤਰੀਕੇ ਦੇ ਨਾਲ ਮੌਤ ਦਾ ਸ਼ਿਕਾਰ ਬਣ ਚੁੱਕਾ, ਲੇਕਿਨ ਇਹ ਸਾਣ ਜੋ ਹੈ ਹਜੇ ਵੀ ਹਮਲਾ ਕਰੀ ਜਾ ਰਿਹਾ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਸ ਦੇ ਉੱਤੇ ਇੱਟਾਂ ਪੱਥਰ ਬਰਸਾਏ ਜਾ ਰਹੇ ਨੇ, ਲੇਕਿਨ ਇਸ ਦੀ ਸਿਹਤ ਦੇ ਉੱਤੇ ਕੋਈ ਵੀ ਅਸਰ ਜੋ ਹੈ ਉਹ ਵੇਖਣ ਨੂੰ ਨਹੀਂ ਮਿਲ ਰਿਹਾ। ਉਹ ਲਗਾਤਾਰ ਜੋ ਦੂਸਰਾ ਮਰਿਆ ਹੋਇਆ ਸਾਣ ਹੈ ਉਸ ਦੇ ਉੱਤੇ ਲਗਾਤਾਰ ਹਮਲਾ ਕਰਦਾ ਜਾ ਰਿਹਾ। ਲੋਕਾਂ ਦੇ ਵੱਲੋਂ ਲਗਾਤਾਰ ਇੱਟਾਂ ਰੋੜੇ ਬਰਸਾਏ ਜਾ ਰਹੇ ਨੇ। ਤਾਂ ਦੱਸ ਦਈਏ ਕਿ ਬੱਲਬਗੜ੍ਹ ਦੇ ਸੰਜੇ ਕਲੋਨੀ ਤੋਂ ਇਹ ਮਾਮਲਾ ਪੂਰਾ ਜੋ ਹੈ ਉਹ ਸਾਹਮਣੇ ਆਇਆ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਦਾ ਇੱਕ ਹਜੂਮ ਉਸ ਜਗ੍ਹਾ ਦੇ ਉੱਤੇ ਪਹੁੰਚ ਚੁੱਕਾ ਹੈ। ਲੋਕ ਜੋ ਨੇ ਇਸ ਲੜਾਈ ਨੂੰ ਵੇਖਣ ਦੇ ਲਈ ਉਤਾਵਲੇ ਨੇ, ਲੜਾਈ ਵੇਖ ਰਹੇ ਨੇ, ਲੇਕਿਨ ਇਹ ਇਸ ਚੀਜ਼ ਤੋਂ ਅਣਜਾਣ ਨੇ ਕਿ ਜੇਕਰ ਇਹ ਸਾਣ ਅਚਾਨਕ ਪਿੱਛੇ ਨੂੰ ਮੁੜ ਕੇ ਭੱਜਦਾ ਹੈ ਤਾਂ ਲੋਕ ਕਿੱਥੇ ਜਾਣਗੇ, ਕਿੱਥੇ ਆਪਣੀ ਜਾਨ ਬਚਾਉਣਗੇ। ਪਰ ਲੋਕ ਇਸ ਪੂਰੀ ਜੋ ਖਤਰੇ ਤੋਂ ਅਣਜਾਣ ਬਣ ਕੇ ਬੱਚਿਆਂ ਸਣੇ ਗਲੀ ਦੇ ਵਿੱਚ ਖੜੇ ਨੇ ਅਤੇ ਜੇਕਰ ਇਹ ਸਾਣ ਵਾਪਸ ਆ ਜਾਂਦਾ ਹੈ ਉਸ ਸਾਣ ਨੂੰ ਛੱਡ ਕੇ ਤਾਂ ਲੋਕਾਂ ਦੇ ਉੱਤੇ ਹਮਲਾ ਕਰਦਾ ਹੈ, ਤਾਂ ਲੋਕ ਜੋ ਨੇ ਉਹ ਵੱਡੀ ਜੋ ਤਾਦਾਦ ਹੈ ਉਸ ਦੇ ਵਿੱਚ ਜ਼ਖਮੀ ਹੋ ਸਕਦੇ ਨੇ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਸ ਪੂਰੀ ਝੜਪ ਦੇ ਵਿੱਚ ਬਹੁਤ ਸਾਰਾ ਨੁਕਸਾਨ ਜੋ ਹੈ ਉਹ ਵੇਖਣ ਨੂੰ ਮਿਲਿਆ। ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ, ਕਾਫੀ ਲੋਕ ਜੋ ਨੇ ਇਸ ਪੂਰੀ ਝੜਪ ਦੇ ਵਿੱਚ ਜ਼ਖਮੀ ਹੋਏ ਨੇ। ਉੱਥੇ ਹੀ ਲੋਕਾਂ ਦੇ ਘਰਾਂ ਦੇ ਦਰਵਾਜ਼ੇ ਟੁੱਟ ਗਏ ਨੇ, ਲੋਕਾਂ ਦੀਆਂ ਗੱਡੀਆਂ ਦਾ ਕਾਫੀ ਸਾਰਾ ਨੁਕਸਾਨ ਜੋ ਹੈ ਜਾਣਕਾਰੀ ਦੇ ਮੁਤਾਬਕ ਉਹ ਹੋਇਆ, ਲੇਕਿਨ ਲੋਕ ਜੋ ਨੇ ਫਿਰ ਵੀ ਬਾਜ ਨਹੀਂ ਆ ਰਹੇ। ਲੋਕ ਜੋ ਨੇ ਲਗਾਤਾਰ ਇੱਟਾਂ ਰੋੜੇ ਜੋ ਨੇ ਇਹਨਾਂ ਸਾਨਾਂ ਦੇ ਉੱਤੇ ਵਰਾ ਰਹੇ ਨੇ, ਲੇਕਿਨ ਜੋ ਹੈ ਨਾ ਤਾਂ ਸਾਣ ਹਟ ਰਹੇ ਨੇ ਨਾ ਹੀ ਲੋਕ। ਲੋਕ ਲਗਾਤਾਰ ਡਾਂਗਾ ਵਰਾ ਰਹੇ ਨੇ, ਇੱਟਾਂ ਪੱਥਰ ਜੋ ਨੇ ਉਹਨਾਂ ਦੇ ਉੱਤੇ ਵਰਾ ਰਹੇ ਨੇ, ਲੇਕਿਨ ਨਾ ਤਾਂ ਸਾਣ ਪਿੱਛੇ ਹਟਦਾ ਦਿਖਾਈ ਦੇ ਰਿਹਾ ਤੇ ਨਾ ਹੀ ਲੋਕ।
ਲੋਕਾਂ ਦਾ ਜਿਸ ਤਰ੍ਹਾਂ ਦਾ ਜਮਾਵੜਾ ਇਸ ਪੂਰੇ ਮਾਮਲੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਲੋਕ ਜੋ ਨੇ ਖਤਰੇ ਤੋਂ ਅਣਜਾਣ ਹੋ ਕੇ ਇਸ ਜਗ੍ਹਾ ਦੇ ਉੱਤੇ, ਮੌਕੇ ਦੇ ਉੱਤੇ ਇਹ ਪੂਰਾ ਤਮਾਸ਼ਾ ਦੇਖਣ ਲਈ ਜੁਟੇ ਨੇ, ਲੇਕਿਨ ਉਹਨਾਂ ਨੂੰ ਇਹ ਖਤਰਾ ਜੋ ਹੈ ਦਿਖਾਈ ਨਹੀਂ ਦੇ ਰਿਹਾ ਕਿ ਜੇਕਰ ਸਾਹਣ ਦੂਸਰੇ ਸਾਹਣ ਨੂੰ ਛੱਡ ਕੇ ਲੋਕਾਂ ਤੇ ਹਮਲਾ ਕਰਦਾ ਹੈ ਤਾਂ ਕਿਸ ਤਰ੍ਹਾਂ ਲੋਕਾਂ ਦੀ ਜੋ ਜਾਨ ਹੈ ਉਹ ਵੀ ਜਾ ਸਕਦੀ ਹੈ। ਤਾਂ ਦੱਸ ਦਈਏ, ਇਸ ਪੂਰੇ ਮਾਮਲੇ ਦੇ ਵਿੱਚ ਬਹੁਤ ਸਾਰੇ ਲੋਕ ਜੋ ਨੇ ਉਹ ਵੀ ਜ਼ਖਮੀ ਹੋਏ ਨੇ, ਲੋਕਾਂ ਦਾ ਕਾਫੀ ਸਾਰਾ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਹੈ ਕਿ ਲੋਕਾਂ ਦੇ ਘਰਾਂ ਦੇ ਦਰਵਾਜ਼ੇ ਟੁੱਟੇ ਨੇ, ਲੋਕਾਂ ਦੀਆਂ ਗੱਡੀਆਂ ਜੋ ਨੇ ਉਹ ਬੁਰੀ ਤਰ੍ਹਾਂ ਦੇ ਨਾਲ ਟੁੱਟ ਭੱਜ ਗਈਆਂ ਨੇ। ਲੇਕਿਨ ਇਸ ਪੂਰੀ ਝੜਪ ਦੇ ਵਿੱਚ ਇੱਕ ਸਾਂਢ ਦੇ ਮਰਨ ਤੋਂ ਬਾਅਦ ਵੀ ਦੂਜੇ ਸਾਂਢ ਦੇ ਦਾ ਜੋ ਪੂਰੇ ਤਰੀਕੇ ਦੇ ਨਾਲ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਸਾਂਢ ਜੋ ਹੈ ਦੂਸਰੇ ਸਾਂਢ ਦੇ ਉੱਤੇ ਲਗਾਤਾਰ ਹਮਲਾ ਕਰ ਰਿਹਾ ਹੈ। ਉਹ ਬਾਜ ਨਹੀਂ ਆ ਰਿਹਾ ਕਿ ਇਸ ਦੇ ਨਾਲ ਜੋ ਹੈ ਮਰੇ ਹੋਏ ਸਾਂਢ ਦੇ ਉੱਤੇ ਹੀ ਹਮਲਾ ਕੀਤਾ ਜਾ ਰਿਹਾ ਲਗਾਤਾਰ। ਤਾਂ ਲੋਕ ਜੋ ਨੇ ਉਹ ਲਗਾਤਾਰ ਇੱਟਾਂ ਰੋੜੇ ਬਰਸਾ ਰਹੇ ਨੇ। ਤਾਂ ਇਹ ਜੋ ਮਾਮਲਾ ਹੈ ਇਹ ਪੂਰਾ ਬੱਲਬਗੜ੍ਹ ਦੇ ਸੰਜੇ ਕਲੋਨੀ ਤੋਂ ਸਾਹਮਣੇ ਆਇਆ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਜੋ ਤਸਵੀਰਾਂ ਨੇ ਇਹ ਬੱਲਬਗੜ੍ਹ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਸਾਂਢ ਦੂਸਰੇ ਸਾਂਢ ਦੇ ਨਾਲ ਲੜਦਾ ਦਿਖਾਈ ਦੇ ਰਿਹਾ। ਹਾਲਾਂਕਿ ਇੱਕ ਸਾਂਢ ਦੀ ਜੋ ਇਸ ਪੂਰੇ ਮਾਮਲੇ ਦੇ ਵਿੱਚ ਮੌਤ ਹੋ ਗਈ ਹੈ, ਲੇਕਿਨ ਉਸ ਦੀ ਮੌਤ ਤੋਂ ਬਾਅਦ ਵੀ ਦੂਜੇ ਸਾਂਢ ਦਾ ਜੋ ਗੁੱਸਾ ਹੈ ਉਹ ਸ਼ਾਂਤ ਨਹੀਂ ਹੁੰਦਾ। ਸਾਂਢ ਦੇ ਮਰਨ ਤੋਂ ਬਾਅਦ ਵੀ ਦੂਜਾ ਸਾਂਢ ਲਗਾਤਾਰ ਉਸ ਦੇ ਉੱਤੇ ਹਮਲਾ ਕਰ ਰਿਹਾ। ਦੱਸਿਆ ਜਾ ਰਿਹਾ ਕਿ ਸਥਾਨਕ ਲੋਕਾਂ ਦਾ ਇਸ ਪੂਰੀ ਝੜਪ ਦੇ ਵਿੱਚ ਕਾਫੀ ਨੁਕਸਾਨ ਹੋਇਆ। ਆਸ-ਪਾਸ ਦੇ ਲੋਕਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਕਿ ਹਸਪਤਾਲਾਂ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸ ਦਈਏ ਕਿ ਇਹ ਜੋ ਸੰਜੇ ਕਲੋਨੀ ਦਾ ਮਾਮਲਾ ਹੈ, ਜਿੱਥੇ ਦੋ ਸਾਨਾਂ ਵਿਚਾਲੇ ਖੂਨੀ ਲੜਾਈ ਹੋਈ, ਜਿਸ ਦੇ ਵਿੱਚ ਇੱਕ ਸਾਂਢ ਦੀ ਮੌਤ ਵੀ ਹੋ ਜਾਂਦੀ ਹੈ। ਬੁਰੀ ਤਰ੍ਹਾਂ ਦੇ ਨਾਲ ਸਾਂਢ ਜੋ ਹੈ ਜ਼ਖਮੀ ਹੋ ਕੇ ਮਰਿਆ ਹੋਇਆ ਦਿਖਾਈ ਦੇ ਰਿਹਾ, ਲੇਕਿਨ ਜੋ ਲੋਕ ਨੇ ਉਹ ਲੜਾਈ ਛਡਾਉਣ ਦੀ ਖਾਤਰ ਦੂਜੇ ਸਾਂਢ ਦੇ ਉੱਤੇ ਜੋ ਨੇ ਇੱਟਾਂ ਰੋੜੇ ਬਰਸਾਉਂਦੇ ਵੀ ਦਿਖਾਈ ਦੇ ਰਹੇ ਨੇ, ਲੇਕਿਨ ਸਾਂਢ ਜੋ ਹੈ ਇਸ ਲੜਾਈ ਨੂੰ ਕਿਸੇ ਵੀ ਕੀਮਤ ਦੇ ਉੱਤੇ ਪਿੱਛੇ ਨਹੀਂ ਹੋਣਾ ਹੋਣਾ ਚਾਹੁੰਦਾ, ਜਿਸ ਦੇ ਚੱਲਦਿਆਂ ਕਿ ਲੋਕਾਂ ਦਾ ਵੀ ਕਾਫੀ ਇਸ ਪੂਰੀ ਲੜਾਈ ਦੇ ਵਿੱਚ ਜੋ ਹੈ ਉਹ ਨੁਕਸਾਨ ਹੋਇਆ। ਤਾਂ ਇਸੇ ਨੂੰ ਹੀ ਕਿਹਾ ਜਾਂਦਾ ਕਿ ਇਹ ਜੋ ਜਾਨਵਰ ਦੀ ਫਿਤਰਤ ਹੈ ਇਸੇ ਤਰ੍ਹਾਂ ਦੀ ਹੁੰਦੀ ਹੈ ਕਿ ਉਹ ਮਰੇ ਹੋਏ ਨੂੰ ਵੀ ਨਹੀਂ ਬਖਸ਼ ਰਿਹਾ ਤੇ ਉਸ ਦੇ ਉੱਤੇ ਲਗਾਤਾਰ ਜੋ ਹੈ ਹਮਲਾ ਕਰਦਾ ਦਿਖਾਈ ਦੇ ਰਿਹਾ।